ਕਰਨਾਲ ਦੀਆਂ ਵੇਖ ਰਹੇ ਹੋ, ਜਿੱਥੇ PRTC ਬੱਸ ਹਾਦਸੇ ਦਾ ਸ਼ਿਕਾਰ ਹੋ ਗਈ ਹੈ। ਤਾਂ ਦੱਸ ਦਈਏ ਕਿ ਦਿੱਲੀ ਤੋਂ ਲੁਧਿਆਣਾ ਇਹ ਬੱਸ ਆ ਰਹੀ ਸੀਗੀ, ਪਰ ਜਦੋਂ ਕਰਨਾਲ ਪਹੁੰਚਦੀ ਹੈ ਤੇ ਉੱਥੇ ਦੱਸ ਦਈਏ ਕਿ ਇਹ ਹਾਦਸੇ ਦਾ ਸ਼ਿਕਾਰ ਹੋ ਜਾਂਦੀ ਆ ਅਤੇ ਇਸ ਦੀ ਟੱਕਰ ਕਰੇਨ ਦੇ ਨਾਲ ਹੋ ਜਾਂਦੀ ਆ। ਜੋ ਜਾਣਕਾਰੀ ਮਿਲ ਰਹੀ ਆ ਕਿ ਇਸ ਹਾਦਸੇ ਦੇ ਵਿੱਚ ਕਰੀਬ ਦਸ ਤੋਂ ਪੰਦਰਾਂ ਲੋਕ ਜਿਹੜੇ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਗਏ ਨੇ। ਖਾਸ ਤੌਰ ਤੇ ਜੋ ਬੱਸ ਦਾ ਡਰਾਈਵਰ ਸੀਗਾ, ਉਸ ਦੀਆਂ ਲੱਤਾਂ ਜਿਹੜੀਆਂ ਬੁਰੀ ਤਰ੍ਹਾਂ ਨੁਕਸਾਨੀਆਂ ਗਈਆਂ ਨੇ। ਤਾਂ ਇੱਕ ਪਾਸੇ ਸੜਕ ਦਾ ਕੰਮ ਚੱਲ ਰਿਹਾ ਸੀਗਾ, ਜੋ ਜਾਣਕਾਰੀ ਮਿਲ ਰਹੀ ਹੈ ਕਿ ਫਲਾਈਓਵਰ ਉੱਥੇ ਬਣ ਰਿਹਾ ਸੀਗਾ ਤੇ ਅਜਿਹੇ ਦੇ ਵਿੱਚ ਕਰੇਨ ਉੱਥੇ ਖੜੀ ਹੋਈ ਸੀਗੀ ਤੇ ਬੱਸ ਜੋ ਦਿੱਲੀ ਤੋਂ ਲੁਧਿਆਣਾ ਆ ਰਹੀ ਸੀਗੀ, ਤਾਂ ਜਦੋਂ ਕਰਨਾਲ ਪਹੁੰਚਦੀ ਆ ਤੇ ਸਿੱਧੀ ਟੱਕਰ ਜਿਹੜੀ ਆ ਇਸ ਦੀ ਕਰੇਨ ਦੇ ਨਾਲ ਹੋ ਜਾਂਦੀ ਆ। ਤੇ ਦੱਸ ਦਈਏ ਕਿ ਜਦੋਂ ਇਹ ਟੱਕਰ ਹੁੰਦੀ ਹੈ ਤੇ ਇਸ ਦੇ ਵਿੱਚ ਕਰੀਬ ਦਸ ਤੋਂ ਬਾਰਾਂ ਸਵਾਰੀਆਂ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਗਈਆਂ ਨੇ ਤੇ ਜੋ ਸਵਾਰੀਆਂ ਇਸ ਬੱਸ ਦੇ ਵਿੱਚ ਸਵਾਰ ਸਨ, ਤੇ ਜੋ ਜਾਣਕਾਰੀ ਮਿਲ ਰਹੀ ਹੈ ਕਿ ਕਰੀਬ ਤੀਹ ਸਵਾਰੀਆਂ ਇਸ ਬੱਸ ਦੇ ਵਿੱਚ ਸਵਾਰ ਸਨ, ਤੇ ਜਦੋਂ ਉਹ ਜ਼ਖਮੀ ਹੁੰਦੀਆਂ ਨੇ ਤਾਂ ਉਹ ਆਪਣੇ ਜਿਹੜੇ ਦੂਰ ਨੇੜੇ ਦੇ ਪਰਿਵਾਰਕ ਮੈਂਬਰ ਨੇ, ਕੋਈ ਰਿਸ਼ਤੇਦਾਰ ਨੇ, ਉਹਨਾਂ ਨੂੰ ਫੋਨ ਲਗਾਉਂਦੇ ਨੇ ਤੇ ਉਸ ਤੋਂ ਬਾਅਦ ਜਿਹੜੇ ਆਸ-ਪਾਸ ਉਹਨਾਂ ਦੀਆਂ ਰਿਸ਼ਤੇਦਾਰੀਆਂ ਨੇ ਉਹ ਲੋਕ ਉੱਥੇ ਪਹੁੰਚਦੇ ਨੇ, ਸਥਾਨਕ ਪ੍ਰਸ਼ਾਸਨ ਉੱਥੇ ਪਹੁੰਚਦਾ ਤੇ ਬਾਅਦ ਦੇ ਵਿੱਚ ਲੋਕਾਂ ਨੂੰ ਰੈਸਕਿਊ ਕੀਤਾ ਜਾਂਦਾ ਅਤੇ ਜ਼ਖਮੀਆਂ ਨੂੰ ਹਸਪਤਾਲ ਪਹੁੰਚਾਇਆ ਜਾਂਦਾ। ਤਾਂ ਤਸਵੀਰਾਂ ਤੁਸੀਂ ਵੇਖ ਸਕਦੇ ਹੋ, ਤਸਵੀਰਾਂ ਤੋਂ ਅੰਦਾਜ਼ਾ ਲਗਾਇਆ ਜਾ ਸਕਦਾ ਕਿ ਇਹ ਹਾਦਸਾ ਕਿੰਨਾ ਭਿਆਨਕ ਸੀਗਾ। ਤਾਂ ਬੱਸ ਜਿਹੜੀ ਆ ਉਹ ਉਸਦੇ ਅਗਲੇ ਪਾਸੋਂ ਪੂਰੀ ਤਰ੍ਹਾਂ ਪਰਖੱਚੇ ਉੱਡ ਗਏ ਨੇ। ਤਾਂ ਬੱਸ ਦੀ ਕੰਡੀਸ਼ਨ ਤੋਂ ਅੰਦਾਜ਼ਾ ਲਗਾਇਆ ਜਾ ਸਕਦਾ ਕਿ ਜੋ ਬੱਸ ਦਾ ਡਰਾਈਵਰ ਹੈ ਉਸ ਦਾ ਕੀ ਹਾਲ ਹੋਣਾ। ਜੋ ਜਾਣਕਾਰੀ ਮਿਲੀ ਕਿ ਉਸ ਦੀਆਂ ਲੱਤਾਂ ਜਿਹੜੀਆਂ ਅੰਦਰ ਫਸੀਆਂ ਹੋਈਆਂ ਸਨ ਤੇ ਬਾਅਦ ਦੇ ਵਿੱਚ ਜਿਹੜੇ ਲੋਕ ਉੱਥੇ ਪਹੁੰਚਦੇ ਨੇ, ਸਥਾਨਕ ਪੁਲਿਸ ਪ੍ਰਸ਼ਾਸਨ ਪਹੁੰਚਦਾ ਤੇ ਉਹਨਾਂ ਦੇ ਵੱਲੋਂ ਬੜੀ ਜਦੋਜਹਿਦ ਤੋਂ ਬਾਅਦ ਡਰਾਈਵਰ ਨੂੰ ਬਾਹਰ ਕੱਢਿਆ ਜਾਂਦਾ ਤੇ ਜ਼ਖਮੀਆਂ ਨੂੰ ਹਸਪਤਾਲ ਪਹੁੰਚਾਇਆ ਜਾਂਦਾ। ਤਾਂ ਜਿਵੇਂ ਅਸੀਂ ਦੱਸ ਰਹੇ ਹਾਂ ਕਿ ਦਿੱਲੀ ਤੋਂ ਲੁਧਿਆਣਾ ਇਹ ਬੱਸ ਜਾ ਰਹੀ ਸੀਗੀ, ਰਸਤੇ ਦੇ ਵਿੱਚ ਜਦੋਂ ਇਹ ਬੱਸ ਕਰਨਾਲ ਦੇ ਵਿੱਚ ਪਹੁੰਚਦੀ ਹੈ ਤਾਂ ਉੱਥੇ ਇਸ ਦੇ ਨਾਲ ਇਹ ਹਾਦਸਾ ਵਾਪਰ ਜਾਂਦਾ। ਬੱਸ ਦੀ ਜਿਹੜੀ ਟੱਕਰ ਹੈ ਸਿੱਧੀ ਕਰੇਨ ਦੇ ਨਾਲ ਹੋ ਜਾਂਦੀ ਆ ਤੇ ਜਿਸ ਦੇ ਵਿੱਚ ਕਰੀਬ ਦਸ ਤੋਂ ਪੰਦਰਾਂ ਸਵਾਰੀਆਂ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਗਈਆਂ ਨੇ। ਇਸ ਤੋਂ ਇਲਾਵਾ ਇਹ ਵੀ ਦੱਸ ਦਈਏ ਕਿ ਇਸ ਬੱਸ ਦੇ ਵਿੱਚ ਕਰੀਬ ਤੀਹ ਸਵਾਰੀਆਂ ਸਵਾਰ ਸਨ। ਤਾਂ ਸਥਾਨਕ ਲੋਕਾਂ ਦਾ ਬਿਆਨ ਵੀ ਸਾਹਮਣੇ ਆਇਆ ਜਿਨ੍ਹਾਂ ਨੇ ਲੋਕਾਂ ਨੂੰ ਰੈਸਕਿਊ ਕੀਤਾ। ਇਸ ਤੋਂ ਇਲਾਵਾ ਪੁਲਿਸ ਪ੍ਰਸ਼ਾਸਨ ਦਾ ਬਿਆਨ ਵੀ ਸਾਹਮਣੇ ਆਇਆ, ਤੁਹਾਨੂੰ ਉਹ ਸੁਣਾ ਦਿੰਦੇ ਹਾਂ।
हमारे सुभाष जी हैं पिंगली से, इनका फ़ोन आया कि भाई आपके गांव बसताड़ा के पास एक्सीडेंट हुआ बस में और उसका भाई भी उसके अंदर है। मैं तुरंत पाँच मिनट के अंदर यहाँ पहुँचा तो देखा कि यहाँ पे बड़ा भयंकर एक्सीडेंट हुआ था। ड्राइवर की दोनों टांगे इसके अंदर फंसी हुई थी। सभी ने कोशिश करके उसको निकाला।
दस पंद्रह कम से कम ऐसे यात्री थे जिनकी टांगें टूटी हुई है, जिनको ज़्यादा चोट आई हुई है। सारों को निकाल के सबको एम्बुलेंस के माध्यम से, प्रशासन भी एकदम से आ गया, पुलिस भी एकदम से पाँच मिनट के अंदर यहाँ पहुँच गई थी, एम्बुलेंस पहुँच गई थी।
कहाँ पर हादसा हुआ है? किस किस के बीच हादसा हुआ है?
ये बस्ताड़ा से टोल टैक्स से निकल के कुटेल पुल पे चढ़ते हुए
किस किस के बीच हुआ है?
ये हाइड्रा के साथ बस का, सरकारी बस है ये, उसका एक्सीडेंट हुआ। ये कोई यहाँ पे कंस्ट्रक्शन चला हुआ हाईवे का और ऐसा लग रहा है कि कंस्ट्रक्शन वर्क की वजह से जो हाईवे में जो ये खड़ा था हाइड्रा, इसकी वजह से एक्सीडेंट।
देखिए, बिल्कुल अभी कुछ देर पहले सूचना मिली थी कि कुटेल पुल के ऊपर दिल्ली से जो पंजाब की तरफ रोडवेज बस जा रही पंजाब की, उसका एक्सीडेंट हो गया। तो मौके पे पहुंच के देखा काफ़ी दस से पंद्रह लोगों को काफ़ी चोटें थी यहाँ पे और ड्राइवर वहाँ पे बस में फंसा हुआ था। जो लोगों की मदद से हमने यहाँ पे ड्राइवर को भी बाहर निकाला और सभी इंजर्ड को हमने हॉस्पिटल भेज दिया और अभी बस को भी साइड में किया जाएगा, ट्रैफिक चल सके।
हादसा हुआ किसके साथ है सर?
हादसा क्रेन के साथ हुआ है, जो क्रेन का चालक अभी फरार है। फिर भी आगे हम बस ड्राइवर थोड़ा जब ठीक होगा उसका बयान लेके कार्रवाई की जाएगी।
कितने लोग इंजर्ड हुए हैं सर?
दस से पंद्रह लोग इंजर्ड है।
मेजर कितने इंजर्ड है सर?
मेजर इंजरी तीन से चार लोगों को ही है।
तीन से चार है। ट्रैफिक खुलवाया जा रहा है।
हाँ, अभी बस ट्रैफिक चल ही रहा है सर्विस लाइन से और हाईवे, मेन हाईवे को बस हटा के चला दिया जाएगा।